ਦੋਸਤੋ, ਜਿਸ ਦਿਨ ਤੋਂ ਅਸੀਂ ਜਨਮ ਲੈਂਦੇ ਹਾਂ, ਉਸੇ ਦਿਨ ਤੋਂ ਸਿੱਖਣਾ ਸ਼ੁਰੂ ਕਰ ਦਿੰਦੇ ਹਾਂ ਤੇ ਫਿਰ ਸਾਰੀ ਉਮਰ ਕੋਈ ਨਾ ਕੋਈ ਸਿੱਖਦੇ ਹੀ ਰਹਿੰਦੇ ਹਾਂ। ਸਭ ਤੋਂ ਪਹਿਲਾਂ ਬੱਚਾ ਆਪਣੇ ਮਾਂ ਪਿਓ ਤੋਂ ਕੁਝ ਜ਼ਰੂਰੀ ਗੱਲਾਂ ਸਿੱਖਦਾ, ਜਿਵੇਂ ਬਹਿਣਾ, ਖਲੋਣਾ, ਬੋਲਣਾ, ਚੱਲਣਾ ਆਦਿ। ਉਸ ਤੋਂ ਉਪਰੰਤ ਫਿਰ ਮਿਆਰੀ ਪੜ੍ਹਾਈ ਦੇ ਰੂਪ ਵਿੱਚ ਉਹਨੂੰ ਸਕੂਲ ਭੇਜਿਆ ਜਾਂਦਾ, ਜਿੱਥੋਂ ਵੱਖ-ਵੱਖ ਵਿਸ਼ਿਆਂ ਦਾ ਉਹ ਗਿਆਨ ਪ੍ਰਾਪਤ ਕਰਦਾ, ਜਿਵੇਂ ਵੱਖ-ਵੱਖ ਭਾਸ਼ਾਵਾਂ ਹੋ ਗਈਆਂ, ਪੰਜਾਬੀ, ਹਿੰਦੀ, ਅੰਗਰੇਜ਼ੀ। ਫਿਰ ਹਿਸਾਬ ਦਾ ਗਿਆਨ ਦਿੱਤਾ ਜਾਂਦਾ, ਸਾਇੰਸ ਪੜ੍ਹਾਈ ਜਾਂਦੀ ਆ, ਇਤਿਹਾਸ ਤੋਂ ਜਾਣੂ ਕਰਵਾਇਆ ਜਾਂਦਾ, ਤਾਂ ਕਿ ਸੰਸਾਰ ਦੇ ਵਿੱਚ ਵਿਚਰਨ ਵਾਸਤੇ ਉਹ ਜਿਹੜਾ ਪਰਪੱਕ ਹੋ ਜੇ। ਤੇ ਉਸ ਤੋਂ ਉਪਰੰਤ ਵੇਖੋ ਦੋਸਤੋ, ਜਦੋਂ ਫਿਰ ਉਹਦੀ ਪੜ੍ਹਾਈ ਮੁਕੰਮਲ ਹੋ ਜਾਂਦੀ ਹੈ, ਅਸਲੀ ਗਿਆਨ ਉਹਦਾ ਉਦੋਂ ਸ਼ੁਰੂ ਹੁੰਦਾ ਜੀਵਨ ਦੇ ਵਿੱਚ, ਜਦੋਂ ਵਿਚਰਨ ਲੱਗ ਜਾਂਦਾ, ਕਿਉਂਕਿ ਜੀਵਨ ਦੇ ਵਿੱਚ ਅਸੀਂ ਆਲੇ ਦੁਆਲੇ ਤੋਂ ਬਹੁਤ ਗਿਆਨ ਹਾਸਲ ਕਰ ਸਕਦੇ ਹਾਂ। ਇਹ ਜਿਹੜਾ ਜ਼ਿੰਦਗੀ ਦਾ ਸਫ਼ਰ ਆ, ਇਹਦੇ ਵਿੱਚ ਕਿੰਨੇ ਵਸਤਾਂ, ਪਦਾਰਥਾਂ ਨਾਲ, ਜੀਵਾਂ ਨਾਲ ਸਾਡਾ ਰੋਜ਼ ਵਾਹ ਪੈਂਦਾ ਤੇ ਪਤਾ ਨਹੀਂ ਵੀ ਅਸੀਂ ਕਿਹੜੇ ਮੋੜ ਤੇ ਕਿਹੜੇ ਜੀਵ ਤੋਂ ਕਿਹੜੇ ਸਮੇਂ ਕੀ ਕੋਈ ਸਿੱਖ ਲੈਣਾ। ਬਸ ਆਪਣੇ ਕੰਨ ਤੇ ਅੱਖਾਂ, ਜਿਹੜੇ ਗਿਆਨ ਇੰਦਰੀ ਸਾਡੇ, ਇਹ ਖੁੱਲੇ ਹੋਣੇ ਚਾਹੀਦੇ ਆ। ਗਿਆਨ ਵਾਧੂ ਖਿਲਰਿਆ ਪਿਆ ਆਲੇ ਦੁਆਲੇ, ਅਸੀਂ ਬਹੁਤ ਹਾਸਲ ਕਰ ਸਕਦੇ ਹਾਂ। ਵੇਖੋ, ਕੀੜੀਆਂ ਦੇ ਜੀਵਨ ਤੋਂ ਅਸੀਂ ਕਿੱਡੀ ਵੱਡੀ ਸਿੱਖ ਮੱਤ ਲੈ ਸਕਦੇ ਹਾਂ ਕਿ ਕੀੜੀਆਂ ਜਿਹੜੀਆਂ ਵਾ, ਕਿਵੇਂ ਟੀਮ ਵਰਕ ਕਰਦੀਆਂ, ਮਿਲ ਕੇ ਰਹਿੰਦੀਆਂ ਵਾ, ਫਿਰ ਨਿਰੰਤਰ ਮਿਹਨਤ ਕਰਦੀਆਂ। ਮਿਹਨਤ ਦਾ ਜਜ਼ਬਾ ਜਿਹੜਾ ਇਹ ਅਸੀਂ ਉਹਨਾਂ ਨੂੰ ਸਿੱਖ ਸਕਦੇ ਹਾਂ। ਫਿਰ ਇਹਨਾਂ ਦੇ ਵਿੱਚ ਇਨਫੋਰਮੇਸ਼ਨ ਸੈੱਲ ਹੁੰਦਾ, ਕਿਵੇਂ ਲੰਘਦੀਆਂ ਜਾਂਦੀਆਂ, ਇੱਕ ਦੂਜੇ ਨਾਲ ਮੂੰਹ ਨਾਲ ਮੂੰਹ ਜੋੜ ਕੇ ਇੱਕ ਦੂਜੇ ਨੂੰ ਸਾਰੀ ਸੂਚਨਾ ਦੇ ਜਾਂਦੀਆਂ। ਫਿਰ ਫਿਊਚਰ ਦਾ ਵੀ ਇਹ ਸੋਚਦੀਆਂ, ਇਹਨਾਂ ਨੂੰ ਫਿਕਰ ਹੁੰਦਾ ਵਾ ਕਿ ਭਵਿੱਖ 'ਚ ਕੀ ਖਾਣਾ ਤੇ ਕਿੰਨਾ ਕਿੰਨਾ ਰਾਸ਼ਨ ਆਪਣੀਆਂ ਖੁੱਡਾਂ 'ਚ ਜਮ੍ਹਾਂ ਕਰਕੇ ਰੱਖਦੇ। ਅਸੀਂ ਇਹਨਾਂ ਤੋਂ ਇਹ ਸਿੱਖ ਸਕਦੇ ਹਾਂ। ਫਿਰ ਲਗਾਤਾਰ ਕੰਮ ਕਰਨ ਦਾ ਜਜ਼ਬਾ ਇਹਨਾਂ ਤੋਂ ਲੈ ਸਕਦੇ ਹਾਂ। ਮਤਲਬ ਬੜਾ ਕੁਝ ਕਿਸੇ ਦੇ ਜੀਵਨ ਤੋਂ ਵੀ ਸਿੱਖਿਆ ਜਾ ਸਕਦਾ। ਵੇਖੋ, ਜਿਹੜੇ ਦਰਿਆਵਾਂ ਦੇ ਵਿੱਚ ਘਾਹ ਫੂਸ ਝਾੜੀਆਂ ਉੱਗੀਆਂ ਹੁੰਦੀਆਂ ਛੋਟੀਆਂ, ਇਹਨਾਂ ਦੇ ਜੀਵਨ ਤੋਂ ਅਸੀਂ ਬੜੀ ਸਿੱਖ ਮੱਤ ਲੈ ਸਕਦੇ ਹਾਂ। ਜਦੋਂ ਦਰਿਆਵਾਂ ਦੇ ਵਿੱਚ, ਨਦੀਆਂ ਦੇ ਵਿੱਚ ਹੜ੍ਹ ਆਉਂਦੇ ਆ, ਪਾਣੀ ਦਾ ਵਹਾਅ ਤੇਜ਼ ਹੋ ਜਾਂਦਾ, ਸਤਰ ਉੱਚਾ ਹੋ ਜਾਂਦਾ, ਤੇ ਇਹ ਜਿਹੜੇ ਫਿਰ ਘਾਹ ਫੂਸ ਝਾੜੀਆਂ ਵਾ, ਇਹ ਪਾਣੀ ਦੇ ਵਹਾਅ ਦੇ ਨਾਲ ਹੀ ਆਪਣਾ ਸਿਰ ਵੀ ਉਧਰ ਨੂੰ ਝੁਕਾ ਲੈਂਦੇ ਆ ਤੇ ਝੁਕੇ ਰਹਿੰਦੇ ਆ। ਜਦੋਂ ਪਾਣੀ ਦਾ ਵਹਾਅ ਜਿਹੜਾ ਵਾ ਘੱਟ ਜਾਂਦਾ ਵਾ, ਉਦੋਂ ਇਹ ਫਿਰ ਹਰੇ ਭਰੇ ਉੱਦਾਂ ਹੀ ਖੜੇ ਹੋ ਜਾਂਦੇ। ਇਹਨਾਂ ਦੇ ਮੁੱਢ ਨੂੰ ਕੁਛ ਨਹੀਂ ਹੁੰਦਾ, ਇਹਨਾਂ ਦਾ ਵਿਗੜਦਾ ਕੁਛ ਨਹੀਂ, ਕਿਉਂਕਿ ਇਹ ਝੁਕ ਗਏ। ਤੇ ਜਿਹੜਾ ਦਰਖਤ ਇਹਨਾਂ ਦੇ ਉਲਟ, ਮਤਲਬ ਆਪਣੇ ਆਪ ਨੂੰ ਪਾਣੀ ਦੇ ਵਿੱਚ ਖੜਾ ਰੱਖੇ, ਸਿੱਧਾ ਆਕੜਿਆ ਰਵੇ, ਭਾਵੇਂ ਕੰਢੇ ਤੇ ਹੀ ਹੋਵੇ, ਤੇ ਤੇਜ਼ ਵਹਾਅ ਪਾਣੀ ਦਾ ਜਿਹੜਾ ਉਹਨੂੰ ਫਿਰ ਮੁੱਢ ਤੋਂ ਪੁੱਟ ਕੇ ਜੜ੍ਹਾਂ ਤੋਂ ਤੇ ਉਹਨੂੰ ਸੁੱਟ ਦਿੰਦਾ, ਆਪਣੇ ਨਾਲ ਹੀ ਵਹਾ ਕੇ ਲੈ ਜਾਂਦਾ। ਸੋ ਇੱਥੋਂ ਵੇਖੋ, ਨਿਮਰਤਾ ਦਾ ਸਾਨੂੰ ਕਿੱਡਾ ਵੱਡਾ ਸਬਕ ਮਿਲਦਾ।
ਤੇ ਨਿਮਰਤਾ 'ਚ ਰਹਿਣ ਵਾਲੇ ਵਿਅਕਤੀ ਨੂੰ ਸਭ ਪਸੰਦ ਕਰਦੇ ਆ ਦੋਸਤੋ, ਕਿਉਂਕਿ ਨਿਮਰਤਾ ਵਾਲੇ ਵਿਅਕਤੀ ਦੇ ਵਿੱਚ ਮਿਠਾਸ ਹੁੰਦੀ ਆ, ਸੀਤਲਤਾ ਹੁੰਦੀ ਆ, ਉਹਦੇ ਬੋਲ ਜਿਹੜੇ ਆ ਜਿੱਦਾਂ ਮੂੰਹ ਚੋਂ ਫੁੱਲ ਖਿੜਦੇ ਇੱਦਾਂ ਹੁੰਦੇ। ਸਾਰੇ ਉਹ ਉਹਨੂੰ ਪਸੰਦ ਕਰਦੇ, ਉਹਦੇ ਨਾਲ ਬਹਿਣਾ ਖਲੋਣਾ, ਬੋਲਣਾ ਚਾਲਣਾ ਪਸੰਦ ਕਰਦੇ, ਉਹਦੀ ਸੰਗਤ ਕਰਨਾ ਸਾਰੇ ਪਸੰਦ ਕਰਦੇ ਤੇ ਉਹਦੇ ਕੋਲ ਕੁਝ ਨਾ ਕੁਝ ਸਿੱਖ ਕੇ ਆਪਣੀ ਜ਼ਿੰਦਗੀ ਸ਼ਾਮਲ ਕਰਦੇ ਆ। ਇਹ ਚੰਗੀਆਂ ਗੱਲਾਂ ਨਿਮਰਤਾ ਵਾਲੀਆਂ। ਇਹਦੇ ਉਲਟ ਜਿਹੜਾ ਬੰਦਾ ਆਪਣੇ ਆਪ ਨੂੰ ਬੜਾ ਆਪਣੇ ਆਪ 'ਚ ਹੰਕਾਰਿਆ ਵਾ, ਬੜਾ ਆਕੜਿਆ ਸਮਝੇ, ਤੇ ਉਹਨੂੰ ਲੋਕ ਫਿਰ ਪਸੰਦ ਨਹੀਂ ਕਰਦੇ, ਕਿਉਂਕਿ ਉਹਦੇ 'ਚ ਤੇ ਅੰਦਰ ਅੱਗ ਹੁੰਦੀ, ਤਪਸ਼ ਹੁੰਦੀ। ਉਹਨੇ ਜਿਹੜੀ ਗੱਲ ਕੀਤੀ ਲੋਕਾਂ ਨੂੰ ਸਾੜਨ ਭੁੱਜਣ ਵਾਲੀ ਕਰਨੀ। ਲੋਕ ਉਹਦੇ ਲਾਗੇ ਨਹੀਂ ਲੱਗਦੇ, ਸਾਰੇ ਉਹ ਤੋਂ ਕੰਨੀ ਕਤਰਾਉਂਦੇ ਆ। ਉਹਨੂੰ ਭਾਵੇਂ ਆਪਣੇ ਅੰਦਰ ਜੋ ਮਰਜ਼ੀ ਹੰਕਾਰ ਉਹਦੇ ਵੜਿਆ ਹੋਵੇ ਵੀ ਮੈਂ ਪਤਾ ਨਹੀਂ ਕਿੱਡਾ ਕੀ, ਪਰ ਉਹਦੀ ਸੰਗਤ ਕਰਨਾ ਕੋਈ ਪਸੰਦ ਨਹੀਂ ਕਰਦਾ। ਸੋ ਦੋਸਤੋ, ਨਿਮਰਤਾ ਵਾਲਾ ਜੀਵਨ ਜਿਹੜਾ ਹੈ ਬਹੁਤ ਉੱਚਾ ਵਾ। ਬੇਸ਼ੱਕ ਅਸੀਂ ਆਪਣੇ ਆਪ ਨੂੰ ਨੀਵਾਂ ਬਣਾ ਕੇ ਰੱਖਦੇ, ਪਰ ਦੁਨੀਆ ਦੀਆਂ ਨਜ਼ਰਾਂ 'ਚ ਉਹ ਬੰਦਾ ਉੱਚਾ ਹੁੰਦਾ ਜਿਹੜਾ ਨੀਵਾਂ ਬਣ ਕੇ ਰਹਿੰਦਾ। ਆਪਸ ਕੋ ਜੋ ਜਾਣੇ ਨੀਚਾ, ਸੋ ਗਣੀਐ ਸਭ ਤੇ ਉੱਚਾ। ਗੁਰਬਾਣੀ ਨੇ ਮੋਹਰ ਲਾਈ। ਵੇਖੋ ਸਾਡੇ ਗੁਰੂ ਸਾਹਿਬਾਨ ਕਿੰਨੀ ਨਿਮਰਤਾ 'ਚ ਜੀ ਜੀਵਨ ਬਤੀਤ ਕੀਤਾ ਉਹਨਾਂ, ਤੇ ਉਹ ਅੱਜ ਵੀ ਜੀਂਦੇ ਆ, ਅਮਰ ਆ, ਕਿਉਂਕਿ ਉਹਨਾਂ ਦਾ ਜੀਵਨ ਇੰਨਾ ਮਤਲਬ ਮਿਠਾਸ ਵਾਲਾ ਤੇ ਨਿਮਰਤਾ ਵਾਲਾ ਸੀ ਵੀ ਹੁਣ ਵੀ ਅਸੀਂ ਉਹਨਾਂ ਨੂੰ ਯਾਦ ਕਰਦੇ ਤੇ ਉਹਨਾਂ ਦੇ ਜੀਵਨ ਤੋਂ ਸਬਕ ਲੈਂਦੇ। ਨਿਮਰਤਾ ਦਾ ਨਾਂ ਹੀ ਇੱਦਾਂ ਦਾ, ਨਹੀਂ ਮਰਦਾ, ਕਦੀ ਨਹੀਂ ਮਰਦਾ। ਜਿਹੜਾ ਬੰਦਾ ਨਿਮਰਤਾ 'ਚ ਰਹਿੰਦਾ ਉਹ ਨਹੀਂ ਮਰਦਾ, ਉਹ ਜੀਂਦਾ ਹੀ ਰਹਿੰਦਾ, ਸਦਾ ਜਿਉਂਦਾ ਵਾ।